ਆਪ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਕਹਿਣਾ ਹੈ ਕਿ ਨਸ਼ਾ ਵਿਰੁੱਧ ਜੰਗ ਨੂੰ ਪੂਰੇ ਪੰਜਾਬ ਦੇ ਵਿੱਚ ਵੱਡਾ ਸਮਰਥਨ ਮਿਲ ਰਿਹਾ ਹੈ, ਜਿਸ ਕਾਰਨ ਮੈਂ ਹਰ ਜਗ੍ਹਾ ਪਹੁੰਚ ਰਿਹਾ ਹਾਂ ਤੇ ਮੀਟਿੰਗ ਕਰ ਰਿਹਾ ਹਾਂ। ਇਸ ਤੋਂ ਪਹਿਲਾਂ ਉਹਨਾਂ ਕਿਹਾ ਹੈ ਕਿ ਮੈਂ 7 ਜ਼ਿਲ੍ਹਿਆਂ ਦੇ ਵਿੱਚ ਪਹੁੰਚ ਚੁੱਕਾ ਹਾਂ ਤੇ ਅਸੀਂ ਬੱਚਿਆਂ ਨੂੰ ਨਸ਼ੇ ਦੀ ਲਤ ਤੋਂ ਕਿਵੇਂ ਬਾਹਰ ਕੱਢਣਾ ਹੈ, ਇਸ ਬਾਰੇ ਰਣਨੀਤੀ ਬਣਾਈ ਹੈ। ਉਹਨਾਂ ਕਿਹਾ ਕਿ ਅਸੀਂ ਉਹਨਾਂ ਦੀ ਲਤ ਨੂੰ ਛੁਟਕਾਰਾ ਪਾਉਣ ਵਿੱਚ ਮਦਦ ਕਰਾਂਗੇ ਤੇ ਉਹਨਾਂ ਨੂੰ ਰੁਜ਼ਗਾਰ ਵੀ ਪ੍ਰਦਾਨ ਕਰਾਂਗੇ ਤਾਂ ਜੋ ਭਵਿੱਖ ਵਿੱਚ ਨਸ਼ਿਆਂ ਦੇ ਆਦੀ ਨਾ ਹੋਣ। ਨਸ਼ਾ ਮੁਕਤੀ ਕੇਂਦਰ ਵਿੱਚ 220 ਨਵੇਂ ਬਿਸਤਰੇ ਜੋੜੇ ਗਏ ਨੇ।
ਨਸ਼ਾ ਕਰਦਾ ਹੈ, ਜਿਹਦੇ ਕੋਲੋਂ ਕੰਜ਼ੰਪਸ਼ਨ ਕੁਆਂਟੀਟੀ ਹੈ, ਜਿਹੜਾ ਫਸਟ ਟਾਈਮ ਅਫੈਂਡਰ ਹੈ, ਉਹਨੂੰ ਅਸੀਂ ਹੁਣ ਪੁਲਿਸ ਜੇਲ੍ਹਾਂ ਵਿੱਚ ਨਾ ਭੇਜ ਕੇ ਜਿਹੜੇ ਸਾਡੇ ਟ੍ਰੀਟਮੈਂਟ ਸੈਂਟਰ ਹੈ, ਜਿੱਥੇ ਅਸੀਂ ਉਹਨਾਂ ਨੂੰ ਨਸ਼ਾ ਛੁਡਾਉਣਾ। ਇਹਦੇ ਨਾਲ ਨਾਲ ਜਿਹੜਾ ਬੰਦਾ ਇੰਜੈਕਸ਼ਨ ਲਗਾਉਂਦਾ, ਉਹਨੂੰ ਗੋਲੀਆਂ ਤੇ ਲੈ ਕੇ, ਫਿਰ ਗੋਲੀਆਂ ਛੁਡਾ ਕੇ, ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾਉਣਾ, ਇਹ ਨਵੀਂ ਅਪਰੋਚ ਹੈ ਜੀ। ਸਕਿੱਲ ਡਿਵੈਲਪਮੈਂਟ ਦੇ ਸੈਂਟਰ ਖੋਲ੍ਹ ਰਹੇ ਹਾਂ, ਜਿੱਥੇ ਸਾਡੇ ਡੀ ਐਡਿਕਸ਼ਨ ਹੈ, ਉਹਦੀ ਕਪੈਸਿਟੀ ਇਨਹਾਂਸ ਕਰ ਰਹੇ ਹਾਂ ਜੀ। ਪਹਿਲਾਂ ਸਾਡੇ ਕੋਲੇ ਸੀਗੇ ਜੀ 50 ਗਵਰਨਮੈਂਟ ਸੈਕਟਰ 'ਚ, 110 ਪ੍ਰਾਈਵੇਟ ਜਿਹੜੇ ਡੀ ਐਡਿਕਸ਼ਨ ਬੈੱਡ ਸੀਗੇ, 160 ਸੀਗੇ, ਤੇ ਹੁਣ ਇਹ ਵੱਧ ਕੇ 380 ਹੋ ਗਿਆ ਜੀ। 220 ਨਵੇਂ ਬੈੱਡਸ ਅਸੀਂ ਜਿਸ ਤਰ੍ਹਾਂ ਏਮਸ ਦੇ ਵਿੱਚ, ਆਦੇਸ਼ ਦੇ ਵਿੱਚ ਔਰ ਕੁਝ ਨਰਸਿੰਗ ਕਾਲਜਸ ਦੇ ਵਿੱਚ ਇਹ ਅਸੀਂ ਕਪੈਸਿਟੀ ਇਨਹਾਂਸਮੈਂਟ ਕਰ ਰਹੀ ਹੈ। ਜੇ ਲੋੜ ਪਈ ਤੇ ਹੋਰ ਵੀ ਕਰਾਂਗੇ, ਜਿਹੜੇ ਕਿ ਏਅਰ ਕੰਡੀਸ਼ਨਡ ਹੋਣਗੇ। ਉੱਥੇ ਨਸ਼ਾ ਛੁਡਾਉਣ ਵਾਸਤੇ ਸਾਰਾ ਸਾਜੋ ਸਮਾਨ, ਸਾਰੇ ਐਕਸਪਰਟ ਕਾਉਂਸਲਰ, ਯੋਗਾ ਹੋਏਗਾ, ਮੈਡੀਟੇਸ਼ਨ ਹੋਏਗੀ। ਉਹਨਾਂ ਨੂੰ ਕੋਈ ਨਾ ਕੋਈ ਕੰਮ, ਜਿਹੜਾ ਬੱਚਾ ਕੰਮ ਸਿੱਖਣਾ ਚਾਹੁੰਦਾ, ਉਹ ਵਾਲਾ ਉਹਨੂੰ ਕੰਮ ਸਿਖਾਇਆ ਜਾਏਗਾ, ਚਾਹੇ ਉਹ IT ਨਾਲ ਰਿਲੇਟਡ ਹੋਵੇ, ਐਗਰੀਕਲਚਰ ਨਾਲ ਰਿਲੇਟਡ ਹੋਵੇ, ਜਾਂ ਉਹ ITI ਨਾਲ ਰਿਲੇਟਡ ਹੋਵੇ, ਜਾਂ ਕੋਈ ਵੀ ਜੇ ਬੱਚਾ ਕੋਈ ਫੂਡ ਕਰਾਫਟ ਇੰਸਟੀਚਿਊਟ ਨਾਲ, ਕੋਈ ਬੇਕਰੀ ਜਾਂ ਹੋਰ ਕੋਈ ਕੰਮ ਸਿੱਖਣਾ ਚਾਹੁੰਦਾ, ਮੇਲ ਹੇਅਰ ਸਲੂਨ ਦਾ ਕੰਮ ਸਿੱਖਣਾ ਚਾਹੁੰਦਾ। ਤੇ ਜਦੋਂ ਸਾਡੇ ਕੋਲੇ ਬੱਚੇ ਜ਼ਿਆਦਾ ਹੋਣਗੇ ਤਾਂ ਅਸੀਂ ਉਹਨਾਂ ਨੂੰ ਅਲੱਗ-ਅਲੱਗ ਗਰੁੱਪ ਬਣਾ ਕੇ ਉਹਨਾਂ ਨੂੰ